ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਇੱਕ ਸੱਚੀ ਘਟਨਾ ਹੈ ਜੋ ਕਿ ਬਹੁਤੀ ਨਵੀਂ ਤੇ ਨਹੀਂ, ਪਰ ਬਹੁਤੀ ਪੁਰਾਣੀ ਵੀ ਨਹੀਂ, ਕਿਉਂਕਿ ਇਹ ਘਟਨਾ 2015 ਦੀ ਹੈ, ਜਦੋਂ ਕਿ ਹਜ਼ੂਰ ਸਾਹਿਬ ਜਾਣ ਵਾਸਤੇ ਸੱਚਖੰਡ ਐਕਸਪ੍ਰੈਸ ਅੰਮ੍ਰਿਤਸਰ ਤੋਂ ਸ੍ਰੀ ਹਜ਼ੂਰ ਸਾਹਿਬ ਰਵਾਨਾ ਹੋ ਰਹੀ ਸੀ। ਸੰਗਤ ਜੀ, ਹੋਇਆ ਇੰਜ ਕਿ ਜਦੋਂ ਟੀਟੀ ਟਿਕਟਾਂ ਦੀ ਚੈਕਿੰਗ ਕਰ ਰਿਹਾ ਸੀ ਤੇ ਉਸਨੇ ਵੇਖਿਆ ਕਿ ਇੱਕ ਨਿਹੰਗ ਸਿੰਘ, ਜੋ ਕਿ ਪਹਿਰਾਵੇ ਦੇ ਪੱਖੋਂ ਠੀਕ ਨਹੀਂ ਸੀ, ਭਾਵ ਕਿ ਉਸ ਦੇ ਕੱਪੜੇ ਕੋਈ ਬਹੁਤੀ ਚੰਗੀ ਹਾਲਤ ਵਿੱਚ ਨਹੀਂ ਸਨ, ਜਿਹਦੇ ਕਰਕੇ ਟੀਟੀ ਨੂੰ ਉਹਦੇ ਤੇ ਸ਼ੱਕ ਹੋਇਆ ਤੇ ਬਹੁਤ ਗੁੱਸਾ ਵੀ ਆਇਆ, ਜਿਹਦੇ ਕਰਕੇ ਉਸਨੇ ਉਹਨੂੰ ਕੁਛ ਅਪਸ਼ਬਦ ਕਹਿ ਕੇ ਟ੍ਰੇਨ ਤੋਂ ਥੱਲੇ ਉਤਾਰ ਦਿੱਤਾ। ਵਾਹਿਗੁਰੂ ਜੀ, ਜਦੋਂ ਉਹਨਾਂ ਨੂੰ ਟ੍ਰੇਨ ਤੋਂ ਥੱਲੇ ਉਤਾਰਿਆ ਗਿਆ, ਉਦੋਂ ਤਕਰੀਬਨ 2:30 ਦਾ ਸਮਾਂ ਹੋਣਾ ਏ, ਰਾਤ ਦੇ 2:30 ਵਜੇ ਦਾ। ਸੰਗਤ ਜੀ, ਜਦੋਂ ਉਸ ਨਿਹੰਗ ਸਿੰਘ ਨੂੰ ਥੱਲੇ ਉਤਾਰ ਦਿੱਤਾ ਗਿਆ ਤੇ ਦੁਬਾਰਾ ਟ੍ਰੇਨ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਟ੍ਰੇਨ ਨਹੀਂ ਚੱਲੀ। ਕਾਫੀ ਦੇਰ ਤੱਕ ਇਸੇ ਹੀ ਤਰ੍ਹਾਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ, ਪਰ ਟ੍ਰੇਨ ਨਹੀਂ ਚੱਲੀ, ਕਿਉਂਕਿ ਕਾਫੀ ਸਮਾਂ ਲੰਘ ਚੁੱਕਿਆ ਸੀ ਤੇ ਉਸੇ ਹੀ ਪਟਰੀ ਤੇ ਕਈ ਹੋਰ ਟ੍ਰੇਨਾਂ ਨੇ ਵੀ ਗੁਜ਼ਰਨਾ ਸੀ, ਜਿਹਦੇ ਕਰਕੇ ਐਕਸੀਡੈਂਟ ਦਾ ਖਤਰਾ ਵੱਧਦਾ ਜਾ ਰਿਹਾ ਸੀ। ਇਸ ਕਰਕੇ ਟ੍ਰੇਨ ਵਿੱਚ ਸਫ਼ਰ ਕਰ ਰਹੇ ਸਾਰੇ ਯਾਤਰੀ ਬਹੁਤ ਪਰੇਸ਼ਾਨ ਹੋ ਰਹੇ ਸਨ। ਕਿਸੇ ਨੂੰ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਭ ਕੁਝ ਕੀ ਹੋ ਰਿਹਾ ਹੈ। ਰੱਬ ਦੀ ਨੇਤ ਕਿ ਉਸ ਟੀਟੀ ਨੂੰ ਆਪਣੇ ਹੀ ਅੰਦਰੋਂ ਆਪਣੀ ਗਲਤੀ ਦਾ ਇੰਨਾ ਪ੍ਰਬਲ ਅਹਿਸਾਸ ਹੋਇਆ, ਇੰਨੀ ਤੀਵਰ ਸੁਭਾਵਨਕ ਉਹਦੇ ਮਨ ਵਿੱਚ ਆਈ ਕਿ ਸ਼ਾਇਦ ਇਹ ਸਭ ਕੁਛ ਮੇਰੀ ਹੀ ਇਸ ਗਲਤੀ ਕਰਕੇ ਹੋਇਆ ਹੈ ਜੋ ਮੈਂ ਇਸ ਨਿਹੰਗ ਸਿੰਘ ਨੂੰ ਗੱਡੀ ਤੋਂ ਥੱਲੇ ਉਤਾਰ ਦਿੱਤਾ ਹੈ। ਇਸ ਭੁੱਲ ਨੂੰ ਸੁਧਾਰਨ ਵਾਸਤੇ ਜਦੋਂ ਟੀਟੀ ਨਿਹੰਗ ਸਿੰਘ ਜੀ ਦੇ ਕੋਲ ਜਾ ਕੇ ਉਹਨਾਂ ਤੋਂ ਮਾਫੀ ਮੰਗਣ ਲੱਗਾ ਤੇ ਇਹ ਤਰਲਾ ਕੀਤਾ ਕਿ ਉਹ ਟ੍ਰੇਨ ਦੇ ਵਿੱਚ ਜਾ ਕੇ ਵਾਪਸ ਬੈਠ ਜਾਣ, ਪਰ ਉਹ ਨਿਹੰਗ ਸਿੰਘ ਜੀ ਨੇ ਮਨ੍ਹਾ ਕਰ ਦਿੱਤਾ। ਕਾਫੀ ਦੇਰ ਤੱਕ ਇੰਜ ਹੀ ਚੱਲਦਾ ਰਿਹਾ। ਅਚਾਨਕ ਟ੍ਰੇਨ ਦੇ ਡਰਾਈਵਰ ਨੂੰ ਇਹ ਸੂਚਨਾ ਮਿਲੀ ਕਿ ਜਿਹੜੇ ਰਸਤੇ ਉਹ ਟ੍ਰੇਨ ਹਜ਼ੂਰ ਸਾਹਿਬ ਜਾ ਰਹੀ ਏ, ਉਸੇ ਹੀ ਰਸਤੇ ਵਿੱਚ ਇੱਕ ਪੁਲ ਟੁੱਟ ਗਿਆ ਹੈ। ਜੇ ਟ੍ਰੇਨ ਉੱਥੋਂ ਦੀ ਲੰਘ ਜਾਂਦੀ ਤੇ ਬਹੁਤ ਹੀ ਵੱਡੀ ਦੁਰਘਟਨਾ ਹੋ ਜਾਣੀ ਸੀ। ਇਸ ਕਰਕੇ ਇਸ ਟ੍ਰੇਨ ਨੂੰ ਉੱਥੇ ਹੀ ਖੜ੍ਹਾ ਰਹਿਣ ਦਿੱਤਾ ਜਾਵੇ। ਜਦੋਂ ਇਹ ਸਾਰਾ ਵਰਤਾਰਾ ਹੋ ਚੁੱਕਿਆ ਤੇ ਨਿਹੰਗ ਸਿੰਘ ਆਪ ਹੀ 4-5 ਘੰਟੇ ਬਾਅਦ ਟ੍ਰੇਨ ਦੇ ਵਿੱਚ ਜਾ ਕੇ ਬੈਠ ਗਏ। ਇੰਨੇ ਨੂੰ ਇਹ ਸੂਚਨਾ ਦੇਣ ਵਾਸਤੇ ਕਿ ਪੁਲ ਦੀ ਦੁਬਾਰਾ ਮੁਰੰਮਤ ਹੋ ਚੁੱਕੀ ਏ ਤੇ ਟ੍ਰੇਨ ਨੂੰ ਚਲਾਇਆ ਜਾਏ। ਜਦੋਂ ਟੀਟੀ ਨੇ ਤੱਕਿਆ ਕਿ ਇਹ ਸੂਚਨਾ ਮਿਲਣ ਤੋਂ ਪਹਿਲਾਂ ਹੀ ਨਿਹੰਗ ਸਿੰਘ ਟ੍ਰੇਨ ਵਿੱਚ ਜਾ ਕੇ ਬੈਠ ਗਏ ਨੇ, ਤਾਂ ਉਹਨੂੰ ਇਸ ਗੱਲ ਦਾ ਭਰੋਸਾ ਹੋ ਗਿਆ ਕਿ ਇਹ ਨਿਹੰਗ ਸਿੰਘ ਕੋਈ ਆਮ ਸਾਧਾਰਨ ਵਿਅਕਤੀ ਨਹੀਂ। ਵਾਹਿਗੁਰੂ ਜੀ, ਕਦੀ ਵੀ ਕਿਸੇ ਦੇ ਪਹਿਰਾਵੇ ਨੂੰ ਵੇਖ ਕੇ ਉਹਦੇ ਬਾਰੇ ਕੋਈ ਫੈਸਲਾ ਨਹੀਂ ਕਰਨਾ ਚਾਹੀਦਾ। ਪਤਾ ਨਹੀਂ ਰੱਬ ਕਿਸ ਦੀ ਗੋਦੜੀ 'ਚ ਵਸਦਾ ਏ। ਪਰਮਾਤਮਾ ਉਸ ਨਿਹੰਗ ਸਿੰਘ ਦੇ ਕਿੰਨਾ ਕੁ ਨੇੜੇ ਹੋਣਾ ਏ, ਜਿਹਦੇ ਉਤਰਨ ਕਰਕੇ ਟ੍ਰੇਨ ਚੱਲੀ ਨਹੀਂ ਤੇ ਬੈਠਣ ਕਰਕੇ ਚੱਲ ਪਈ। ਉਹਨਾਂ ਦੇ ਚਰਨਾਂ ਵਿੱਚ ਕਿੰਨੀਆਂ ਕੁ ਬਰਕਤਾਂ ਹੋਣਗੀਆਂ ਜਿਨ੍ਹਾਂ ਸਦਕੇ ਕਈ ਸੌ ਸ਼ਰਧਾਲੂਆਂ ਦਾ ਜੀਵਨ ਬਚ ਗਿਆ। ਉਸ ਤੋਂ ਬਾਅਦ ਸੰਗਤ ਜੀ, ਹਜ਼ੂਰ ਸਾਹਿਬ ਜਾਣ ਵਾਲੀ ਟ੍ਰੇਨ ਮੁੜ ਆਪਣੇ ਰਸਤੇ ਤੇ ਚੱਲ ਪਈ। ਇਹ ਪਰਮਾਤਮਾ ਵੱਲੋਂ ਹੀ ਖੇਡਿਆ ਕੋਈ ਕੌਤਕ ਸੀ, ਜੋ ਪਰਮਾਤਮਾ ਆਪਣੀਆਂ ਸੰਗਤਾਂ, ਆਪਣੇ ਪਿਆਰਿਆਂ ਦਾ ਜੀਵਨ ਬਚਾਉਣ ਕਰਕੇ ਇਹ ਸਭ ਵਰਤਾਰਾ ਵਰਤਾਇਆ। ਵਾਹਿਗੁਰੂ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।